ਤੁਸੀਂ ਦੇਖ ਰਹੇ ਹੋ DainikSavera TV। ਅਸੀਂ ਖੜੇ ਹਾਂ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਉੱਤੇ, ਜਿੱਥੇ ਕਿ ਅੱਜ ਪੂਰੇ 5 ਸਾਲ ਹੋ ਚੁੱਕੇ ਨੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰਿਆਂ ਨੂੰ ਲੋਕ ਜਿਹੜੇ ਅੱਜ ਪੂਰੇ 5 ਸਾਲ ਹੋ ਚੁੱਕੇ ਨੇ, ਜਿਹੜੇ ਕਿ ਲੋਕ ਕਰਕੇ ਆਏ ਨੇ। ਹੁਣ ਤੱਕ 3,44,000 ਸ਼ਰਧਾਲੂਆਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਚੁੱਕੇ ਨੇ। ਉੱਥੇ ਹੀ ਨਾਲ ਦੱਸ ਦੇਣਾ ਬਣਦਾ ਹੈ ਕਿ NRI ਵੀਰਾਂ ਨੂੰ $20 ਦੀ ਜਿਹੜੀ ਫੀਸ ਰੱਖੀ ਗਈ ਸੀ, ਉਹ ਮਾਫ ਕਰ ਦਿੱਤੀ ਗਈ ਹੈ, ਲੇਕਿਨ ਜਿਹੜੇ ਭਾਰਤ ਦੇ ਵਸਨੀਕ ਨੇ, ਬਾਸ਼ਿੰਦੇ ਨੇ, ਉਹ ਜਾਣਾ ਚਾਹੁੰਦੇ ਨੇ ਕਰਤਾਰਪੁਰ ਸਾਹਿਬ, ਤੇ ਉਹਨਾਂ ਵਾਸਤੇ ਹਾਲੇ ਵੀ $20 ਦੀ ਜਿਹੜੀ ਸ਼ਰਤ ਆ, ਉਹ ਲਗਾਈ ਗਈ ਆ ਔਰ ਪਾਸਪੋਰਟ ਹੋਣਾ ਬਹੁਤ ਜ਼ਰੂਰੀ ਆ। ਸਾਡੇ ਨਾਲ ਨੇ ਵੀਰ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਅੱਜ ਵੀ ਭਾਵੇਂ NRIਆਂ ਨੂੰ ਜਿਹੜਾ ਵਾ ਉਹ ਛੋਟ ਦੇ ਦਿੱਤੀ ਗਈ ਆ ਤੇ 3,44,000 ਟੋਟਲ ਅੱਜ ਤੱਕ ਜਿਹੜੇ ਲੋਕ ਆ ਉਹ ਦਰਸ਼ਨ ਕਰ ਪਾਏ ਨੇ, ਇੰਨੀ ਘੱਟ ਗਿਣਤੀ ਵਿੱਚ ਕੀ ਕਾਰਨ ਸਮਝਦੇ ਹੋ?
ਇੰਨੀ ਘੱਟ ਗਿਣਤੀ 'ਚ ਇੱਕ ਤੇ ਜੀ ਪਾਸਪੋਰਟ ਵਾਲੀ ਜਿਹੜੀ ਹੈ ਇਹ ਖਤਮ ਕਰਨੀ ਚਾਹੀਦੀ ਹੈ ਜੀ। ਇੱਕ $20 ਵੇਖੋ ਜੀ, ਹਰ ਸੰਗਤ $20 1600-1700 ਰੁਪਈਆ ਬਣਦਾ ਹਰ ਇੱਕ ਹਰ ਬੰਦੇ ਦੀ ਜਿਹੜਾ ਜੀ ਡੇਲੀ ਜਾਣ ਵਾਲਾ ਕੰਮ ਕਰਨ ਵਾਲੇ ਦੀ ਸ਼ਮਤਾ ਨਹੀਂ ਹੁੰਦੀ ਹੈ ਜੀ ਕਿਸੇ ਦੀ 1700-1800 ਰੁਪਈਆ ਦੇਣ ਦੀ। ਇੱਕ ਤੇ ਇਹ ਖਤਮ ਕਰਨੀ ਚਾਹੀਦੀ, ਇੱਕ ਪਾਸਪੋਰਟ ਖਤਮ ਕਰਨਾ ਚਾਹੀਦਾ ਜੀ। ਪੇਂਡੂ ਪੱਧਰ ਏਰੀਆ ਜੀ ਸਾਰਾ ਇਹ, ਇਹਦੇ ਵਿੱਚ ਹਰ ਬੰਦੇ ਦਾ ਪਾਸਪੋਰਟ ਵੀ ਹੈ ਨਹੀਂ ਹੈ ਕਿਸੇ ਕੋਲ ਪਾਸਪੋਰਟ ਵੀ ਬਣਾਉਣ ਦੀ। ਜਿੱਦਾਂ ਮੰਨ ਲਓ ਜੀ ਜਲੰਧਰ, ਹੁਸ਼ਿਆਰਪੁਰ ਸਾਡੇ ਦਫ਼ਤਰ ਨੇ ਪਾਸਪੋਰਟ ਵਗੈਰਾ ਬਣਦੇ, ਏਡੀ ਦੂਰ ਜਾਣ ਦੀ ਸ਼ਮਤਾ ਹੈ ਨਹੀਂ ਜੇ। ਪਾਸਪੋਰਟ ਲਾਜ਼ਮੀ ਹੈ ਜਿਹੜਾ ਕੀਤਾ, ਇਹਨਾਂ ਨੂੰ ਖਤਮ ਕਰਨਾ ਚਾਹੀਦਾ ਜੀ, ਤਾਂ ਕਿ ਹਰ ਬੰਦਾ ਜਾ ਕੇ ਤੇ ਦਰਸ਼ਨ ਕਰ ਸਕੇ ਜੀ ਉੱਥੇ ਗੁਰੂ ਨਾਨਕ ਪਾਤਸ਼ਾਹ ਜਿਹੜਾ ਐਡਾ ਪਵਿੱਤਰ ਸਥਾਨ ਬਣਿਆ ਸੀ। ਕੱਲ੍ਹ ਹੀ ਆਏ ਜੀ ਇਹ ਦਰਸ਼ਨ ਕਰਕੇ, ਪਰ ਇਹ ਚੀਜ਼ ਖਤਮ ਕਰਨੀ ਚਾਹੀਦੀ ਜੀ ਪਾਸਪੋਰਟ ਵਗੈਰਾ।
ਕੱਲ੍ਹ ਦਰਸ਼ਨ ਕਰਕੇ ਆਏ ਹੋ?
ਹਾਂਜੀ, ਉੱਧਰ ਜਿਹੜੇ ਆਉਂਦੇ ਆ ਜੀ ਉਹਨਾਂ ਵਾਸਤੇ ਕੋਈ ਵੀ ਪਾਸਪੋਰਟ ਨਹੀਂ ਹੈ ਜੀ। ਸਿਰਫ ਜਿੱਦਾਂ ਉਹਨਾਂ ਦਾ ਸ਼ਨਾਖਤੀ ਕਾਰਡ ਦੇ ਦਰਸ਼ਨ ਹੋ ਰਹੇ ਆ ਜੀ, ਉੱਦਾਂ ਸਾਡੇ ਵੀ ਆਧਾਰ ਕਾਰਡ ਦੇ ਕੀਤਾ ਜਾਏ। ਜੇ ਆਧਾਰ ਕਾਰਡ ਇੱਕ ਹੈ ਤੇ ਆਪਣੇ ਸਾਡੇ ਵਸਨੀਕ ਹੈ, ਆਪਾਂ ਜਿੱਦਾਂ ਸਾਡੇ ਦੇਸ਼ ਦਾ ਇੱਕ ਪ੍ਰਮਾਣ ਪੱਤਰ ਹੀ ਹੈ ਨਾ ਜੀ, ਜਿੱਦਾਂ ਵੀ ਆਪਾਂ ਇੱਥੇ।
ਬਿਲਕੁਲ, ਉਹਦੇ ਵਿੱਚ ਹਰ ਚੀਜ਼ ਇਨਕਲੂਡ ਆ, ਪਤਾ ਲੱਗ ਜਾਂਦਾ ਬੰਦਾ ਕਿੱਥੇ ਦਾ ਰਹਿਣ ਵਾਲਾ,
ਹਾਂਜੀ, ਸਭ ਪਤਾ ਲੱਗ ਜਾਂਦਾ ਜੀ ਬਕਾਇਦਾ। ਸਾਡੇ ਫਿੰਗਰਪ੍ਰਿੰਟ ਨੇ, ਅੱਖਾਂ ਦਾ ਸਾਰਾ ਸਿਸਟਮ ਹੈ ਜੀ ਉਹਦੇ ਵਿੱਚ, ਜੋ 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 ਇੱਕ ਹੋਣਾ ਚਾਹੀਦਾ ਜੀ ਆਇਡੈਂਟੀਫਾਈ ਵਾਸਤੇ ਚੀਜ਼ਾਂ। ਇੱਦਾਂ ਹੀ ਪਾਕਿਸਤਾਨ ਦੇ ਵਿੱਚ ਹੈ ਜੀ, ਉਹਨਾਂ ਦਾ ਸ਼ਨਾਖਤੀ ਕਾਰਡ ਹੀ ਲਾਜ਼ਮੀ ਹੈ ਜੀ, ਹੋਰ ਕੋਈ ਉਹਨਾਂ ਵਾਸਤੇ ਕੋਈ ਪੇਪਰ ਨਹੀਂ ਲੱਗਦਾ ਜੀ ਉਹਨਾਂ ਦੇ। ਕੱਲ੍ਹ ਅਸੀਂ ਇਹੋ ਬਕਾਇਦਾ ਪੁੱਛਿਆ ਕਿ ਤੁਸੀਂ ਵੀ ਪਾਸਪੋਰਟ ਵਗੈਰਾ ਸਾਰਾ ਕੁਝ ਕਰਕੇ ਆਏ? ਕਹਿੰਦੇ ਜੀ ਨਹੀਂ, ਕੋਈ ਗੱਲ ਨਹੀਂ, ਆਪਾਂ ਤਾਂ ਸਰ ਸ਼ਨਾਖਤੀ ਕਾਰਡ ਤੋਂ ਹੀ ਆਏ ਹਾਂ, ਹੋਰ ਕੋਈ।
ਉੱਥੇ ਮਾਹੌਲ ਕਿਦਾਂ ਦਾ ਸੀ ਜੋ ਕੱਲ੍ਹ ਤੁਸੀਂ ਦਰਸ਼ਨ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਇਹ ਕੋਰੀਡੋਰ ਖੋਲ੍ਹਿਆ ਜੀ, ਜਿਹਦੇ ਨਾਲ ਆਮ ਸੰਗਤਾਂ ਨੂੰ ਜਿਹੜੀਆਂ ਕਿ ਕਦੀ ਅਸੀਂ ਇੱਥੇ ਖੜ੍ਹ ਕੇ ਦੇਖਦੇ ਰਹੇ ਜੀ, ਜਿਹੜਾ ਜਾ ਕੇ ਉੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ, ਇਹ ਸਿਰਫ ਇੰਡੀਅਨ ਗੌਰਮੈਂਟ ਦੇ ਕਰਕੇ ਮਿਲਿਆ ਜੀ। ਇਹ ਜੋ ਕੁਝ ਜੋ ਸਾਡੇ ਉਪਰਾਲਾ ਜੀ ਲੀਡਰ ਸਾਹਿਬਾਨਾਂ ਦਾ, ਉਹਦੇ ਕਰਕੇ ਇਹ ਹੋ ਸਕਿਆ ਜੀ, ਉੱਦਾਂ ਇਹ ਨਹੀਂ ਸੀ ਹੋ ਸਕਦਾ।
ਦੋਵਾਂ ਸਰਕਾਰਾਂ ਨੂੰ।
ਹਾਂਜੀ, ਦੋਵਾਂ ਸਰਕਾਰਾਂ ਦਾ ਜੀ। ਹਾਂਜੀ।
ਸੋ ਉੱਥੇ ਮਾਹੌਲ ਜਿਹੜਾ ਵੇਖਣ ਨੂੰ ਕਿਸ ਤਰੀਕੇ ਦਾ, ਉੱਥੇ ਲੋਕ ਜਿਹੜੇ ਆ, ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਕਿ ਮਤਲਬ ਜਦੋਂ ਤੁਸੀਂ ਦਰਸ਼ਨ ਕਰਨ ਜਾਂਦੇ ਹੋ, ਕੀ ਫੈਸਿਲਿਟੀਜ਼ ਉੱਥੇ ਹੈਗੀਆਂ ਵਾ, ਕਿਸ ਤਰ੍ਹਾਂ ਦਾ ਉੱਥੇ ਤੁਸੀਂ ਹੋ ਕੇ ਆਏ ਹੋ?
ਬਹੁਤ ਵਧੀਆ ਮਾਹੌਲ ਜੀ, ਬਹੁਤ ਵਧੀਆ, ਬਹੁਤ ਵਧੀਆ ਮਾਹੌਲ। ਕੋਈ ਉੱਥੇ ਇੱਦਾਂ ਲੱਗਦਾ ਜਿੱਦਾਂ ਆਪਣੇ ਪੰਜਾਬ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਅਸੀਂ ਦਰਸ਼ਨ ਕਰਨ ਗਏ ਹਾਂ, ਕੋਈ ਲੱਗਦਾ ਨਹੀਂ ਜੀ ਕਿਸੇ ਦੂਸਰੀ ਕੰਟਰੀ ਦੇ ਵਿੱਚ ਗਏ ਹਾਂ ਜਾਂ ਦੂਜੇ ਮੁਲਕ ਦੇ ਵਿੱਚ ਗਏ ਹਾਂ, ਕੋਈ ਇੱਦਾਂ ਦਾ ਕੋਈ ਚੀਜ਼ ਨਹੀਂ ਹੈਗੀ। ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਕਹਿ ਨਹੀਂ ਸਕਦੇ, ਬੜਾ ਵਧੀਆ।
ਜਿਹੜਾ ਕਿਤੇ ਇੱਕ ਹਊਆ ਬਣਾਇਆ ਜਾਂਦਾ ਕਿ ਉਧਰ ਦੇ ਆਤੰਕਵਾਦੀ ਆ, ਦੂਜੇ ਆ, ਉਧਰ ਦੇ ਲੋਕ ਮਿਲੇ ਹੋਣਗੇ, ਉਹ ਕਿਸ ਤਰੀਕੇ ਦੇ ਨਾਲ ਭਾਰਤੀਆਂ ਦਾ ਸਵਾਗਤ ਕਰਦੇ?
ਵਧੀਆ ਕਰਦੇ ਆ ਜੀ, ਵਧੀਆ। ਕੋਈ ਇਹੋ ਜਿਹਾ ਸਾਡੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ ਕਿ ਤੁਸੀਂ ਦੂਸਰੇ ਮੁਲਕ ਤੋਂ ਆਏ ਜੀ, ਕੋਈ ਇਹੋ ਜਿਹਾ ਚੱਕਰ ਨਹੀਂ ਹੈ ਜੀ। ਹਾਲੀ ਕਿ ਉੱਧਰ ਦੀ ਸਰਕਾਰ ਨੇ ਜੋ ਉੱਧਰ ਦੇ ਦੁਕਾਨਦਾਰ ਨੇ, ਮਾਰਕੀਟ, ਉਹਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਇੰਡੀਆ ਤੋਂ ਆਉਂਦੇ ਨੇ, ਯਾਤਰੀ ਆਉਂਦੇ ਨੇ, ਜੇ ਕੋਈ ਉਹਨਾਂ ਦੇ ਨਾਲ ਬਦਸਲੂਕੀ ਕਰਦਾ, ਕੋਈ ਬਦਸਲੂਕੀ ਨਾਲ ਪੇਸ਼ ਆਉਂਦਾ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਜੀ ਉਹਨਾਂ ਦੀ ਸਰਕਾਰ ਵੱਲੋਂ।
5 ਸਾਲ ਪੂਰੇ ਹੋਣ ਦੇ ਬਾਅਦ ਜਿਹੜੇ ਲੋਕ ਕਰਤਾਰਪੁਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦੇ, ਉਹ ਬਾਰਡਰ ਤੋਂ ਹੀ ਦਰਸ਼ਨ ਕਰਕੇ ਵਾਪਸ ਜਾਂਦੇ ਨੇ। ਸਾਡੇ ਨਾਲ ਨੇ ਚਰਨਜੀਤ ਸਿੰਘ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਕਿ ਅੱਜ ਗੁਰੂ ਘਰ ਦੇ ਬਿਲਕੁਲ ਦਰਵਾਜ਼ੇ ਤੋਂ ਹੋ ਕੇ ਤੇ ਵਾਪਸ ਜਾ ਰਹੇ?
ਇਹ ਚਲੋ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਜਿਹੜਾ ਲਾਂਘਾ ਖੋਲ੍ਹਿਆ ਵਾ, ਤੇ ਕਾਫੀ ਸੰਗਤ ਜਿਹੜੀ ਆ ਹੁਣ ਤੱਕ ਜਿਹੜੀ ਆ 5 ਸਾਲਾਂ 'ਚ ਜਿਹੜੇ ਆ ਦਰਸ਼ਨ ਕਰ ਚੁੱਕੀ ਆ ਪਾਸਪੋਰਟ ਤੇ, ਪਰ ਇਹ ਸੁਵਿਧਾ ਜਿਹੜੀ ਆ ਆਧਾਰ ਕਾਰਡ ਤੇ ਹੋਣੀ ਚਾਹੀਦੀ ਹੈ ਤਾਂ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ। ਇੱਥੇ ਜਿਹੜਾ ਇਹ ਲੱਗਾ ਦੂਰਬੀਨ ਲੱਗੀ ਆ BSF ਦੀ, ਇਹਦੇ ਰਾਹੀਂ ਕੁਝ ਮੌਸਮ ਦੀ ਖਰਾਬੀ, ਕੁਝ ਰੁੱਖ ਅੱਗੇ ਉੱਚੇ।
ਅੱਜ 5 ਸਾਲ ਪੂਰੇ ਹੋਣ ਤੇ ਜਿਹੜੇ ਲੋਕ ਜਿਹੜੇ ਆ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਤੋਂ ਵਾਂਝੇ ਰਹੇ ਨੇ, ਉਹ ਇੱਥੇ ਬਾਰਡਰ ਤੇ ਆ ਕੇ ਦਰਸ਼ਨ ਕਰਕੇ ਦੂਰੋਂ ਹੀ ਚਲੇ ਜਾ ਰਹੇ ਨੇ। ਸਾਡੇ ਨਾਲ ਨੇ ਚਰਨਜੀਤ ਸਿੰਘ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਫੀਲ ਹੁੰਦਾ ਕਿ ਗੁਰੂ ਘਰ ਦੇ ਦੁਆਰੇ ਦੇ ਲਾਗੇ ਆ ਕੇ ਤੇ ਵਾਪਸ ਜਾਣਾ?
ਇਹ ਜਿਹੜਾ ਜੀ ਸਰਕਾਰਾਂ ਨੇ ਕੀਤਾ ਵਾ, ਪਾਸਪੋਰਟ ਤੇ ਦਰਸ਼ਨ ਕਰਨ ਦੀ ਸੁਵਿਧਾ ਦਿੱਤੀ ਆ, ਇਹ ਆਧਾਰ ਕਾਰਡ ਤੇ ਹੋਣੀ ਚਾਹੀਦੀ ਬਿਲਕੁਲ, ਤਾਂ ਕਿ ਸਾਰੀ ਸੰਗਤ ਜਿਹੜੀ ਆ ਜੋ ਵੀ ਇੱਥੇ ਆਵੇ ਉਹ ਦਰਸ਼ਨ ਕਰਕੇ ਆਵੇ। ਹੁਣ ਅਸੀਂ ਵੀ ਜਿਹੜਾ ਵਾ ਪਾਸਪੋਰਟ ਦੀ ਜਿਹੜਾ ਵਾ ਨਹੀਂ ਸਾਨੂੰ ਉਹਦੀ ਮਤਲਬ ਅਪੁਆਇੰਟਮੈਂਟ ਮਿਲ ਸਕੀ, ਉਹਦਾ ਕਰਕੇ ਅਸੀਂ ਅੱਗੇ ਨਹੀਂ ਜਾ ਸਕੇ ਤੇ ਇੱਥੋਂ ਹੀ ਜਿਹੜਾ ਵਾਪਸ ਜਾ ਰਹੇ ਹਾਂ ਤੇ ਦਰਸ਼ਨ ਨਹੀਂ ਹੋ ਰਹੇ ਲੋਕਾਂ ਨੂੰ, ਤੇ ਪਬਲਿਕ ਜਿਹੜੀ ਆ ਨਿਰਾਸ਼ਾ ਦੀ ਹਾਲਤ ਵਿੱਚ ਜਿਹੜੀ ਆ ਵਾਪਸ ਜਾ ਰਹੀ ਹੈ। ਇਸ ਕਰਕੇ ਮੇਰੀ ਦੋਨਾਂ ਸਰਕਾਰਾਂ ਨੂੰ ਬੇਨਤੀ ਆ ਵੀ ਇਹ ਦਰਸ਼ਨ ਲਾਂਘਾ ਜਿਹੜਾ ਵਾ ਬਿਲਕੁਲ ਓਪਨ ਹੋਣਾ ਚਾਹੀਦਾ, ਖੁੱਲ੍ਹਾ ਹੋਣਾ ਚਾਹੀਦਾ, ਆਧਾਰ ਕਾਰਡ ਜਿਹੜੀ ਆ ਆਧਾਰ ਕਾਰਡ ਤੇ ਸੁਵਿਧਾ ਹੋਣੀ ਚਾਹੀਦੀ।
ਇਮਰਾਨ ਸਰਕਾਰ ਤੇ ਮੋਦੀ ਸਰਕਾਰ ਨੇ ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਸੀ ਇਹ ਲਾਂਘਾ ਖੋਲ੍ਹਿਆ।
ਹਾਂਜੀ, ਚਲੋ ਧੰਨਵਾਦ ਹੈ ਜੀ ਇਹਨਾਂ ਸਰਕਾਰਾਂ ਦਾ, ਬਹੁਤ ਮਿਹਰਬਾਨੀ ਇਹਨਾਂ ਦੀ, ਤਾਂ ਕਿ ਹੁਣ ਜਿਹੜੇ ਸੰਗਤਾਂ ਨੂੰ ਦਰਸ਼ਨ ਹੋ ਰਹੇ ਆ। ਪਹਿਲਾਂ ਜਿਹੜੀ ਇਹ ਸੰਗਤ ਨਹੀਂ ਸੀ ਜਾਂਦੀ, ਹੁਣ ਇਹ ਜਿਹੜਾ ਲਾਂਘਾ ਖੋਲ੍ਹਣ ਨਾਲ ਦੋਨਾਂ ਸਰਕਾਰਾਂ ਨੇ ਪਹਿਲ ਕੀਤੀ ਆ, ਉਹਦਾ ਕਰਕੇ ਜਿਹੜੇ ਆ ਸੰਗਤਾਂ ਨੂੰ ਦਰਸ਼ਨ ਹੋ ਰਹੇ ਨੇ। ਤੇ ਮੈਂ ਤਾਂ ਨਾ ਵੀ ਬਿਲਕੁਲ ਇਹ ਲਾਂਘਾ ਜਿਹੜਾ ਖੁੱਲ੍ਹਾ ਹੋਣਾ ਚਾਹੀਦਾ, ਆਧਾਰ ਕਾਰਡ ਤੇ ਹੋਣਾ ਚਾਹੀਦਾ। ਹਾਂਜੀ।
ਇਸ ਟਾਈਮ ਬਿਲਕੁਲ ਆਪਾਂ ਜ਼ੀਰੋ ਲਾਈਨ ਤੇ ਖੜੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ ਕਿ ਆਹ ਜਿਹੜੀਆਂ ਤਾਰਾਂ ਦਿਸ ਰਹੀਆਂ ਨੇ, ਇਹ ਇੰਡੀਆ ਦੇ ਹਿੱਸੇ ਦੇ ਵਿੱਚ ਇਹਦੇ ਤਾਰਾਂ ਲੱਗੀਆਂ ਹੋਈਆਂ ਨੇ, ਬਾਰਡਰ ਆ ਔਰ ਬਿਲਕੁਲ ਅੱਗੇ ਦੇਖਿਆ ਜਾਵੇ ਤੇ ਇਹ ਕਿਹਾ ਜਾ ਸਕਦਾ ਕਿ 50-60 ਮੀਟਰ ਦੀ ਦੂਰੀ ਤੇ ਹੀ ਪਾਕਿਸਤਾਨ ਦਾ ਜਿਹੜੇ ਆ ਉਹ ਜ਼ਮੀਨ ਸ਼ੁਰੂ ਹੋ ਜਾਂਦੀ ਆ। ਆਪਾਂ ਬਿਲਕੁਲ ਜ਼ੀਰੋ ਲਾਈਨ ਤੇ ਕਹਿ ਸਕਦੇ ਹਾਂ ਕਿ ਖੜੇ ਆ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਆਉਂਦੇ ਨੇ। ਜਿਨ੍ਹਾਂ ਦਾ ਪਾਸਪੋਰਟ ਨਹੀਂ ਆ, ਉਹ ਇਸੇ ਤਰੀਕੇ ਦੇ ਨਾਲ ਹੀ ਦਰਸ਼ਨ ਕਰਕੇ ਇੱਥੋਂ ਨਤਮਸਤਕ ਹੋ ਕੇ ਗੁਰਦੁਆਰਾ ਸਾਹਿਬ ਦੇ ਤੇ ਵਾਪਸ ਪਰਤ ਜਾਂਦੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ ਬਟਾਲਾ, ਡੇਰਾ ਬਾਬਾ ਨਾਨਕ।